ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਪਹਿਲਾਂ ਇਹ ਗੇਟ ਯਾਨੀ ਕਿ ਕਾਫੀ ਖਰਾਬ ਹੋ ਚੁੱਕਾ ਸੀ। ਪੇਂਟਿੰਗ ਤਾਂ ਪਹਿਲਾਂ ਵੀ ਹੋਈ ਸੀ, ਪੇਂਟਰਾਂ ਨੇ ਕੀਤੀ, ਪਰ ਕਾਫੀ ਟਾਈਮ ਹੋ ਗਿਆ ਕਰਕੇ ਕਾਫੀ ਖਰਾਬ ਹੋ ਗਈ ਸੀਗੀ। ਪਹਿਲਾਂ ਵਾਲੀ ਵੀਡੀਓ ਵੀ ਤੁਹਾਨੂੰ ਅਸੀਂ ਜਿਹੜੀ ਦਿਖਾਈ ਆ ਤੇ ਹੁਣ ਜਿਹੜੀ ਵੀਡੀਓ ਨਵੀਂ ਆ, ਇਹ ਨਵੀਂ ਵੀਡੀਓ ਵੀ ਤੁਹਾਨੂੰ ਦਿਖਾਵਾਂਗੇ। ਤੇ NRI ਬਾਈਆਂ ਦੇ ਸਹਿਯੋਗ ਨਾਲ ਤੇ ਪਿੰਡ ਦੇ ਨਗਰ ਦੇ ਆਪਣਾ ਗੁਰਦੁਆਰਾ ਦੀ ਕਮੇਟੀ ਦੇ ਸਹਿਯੋਗ ਨਾਲ ਜਿਹੜਾ ਇਹ ਗੇਟ ਅਸੀਂ ਤਿਆਰ ਕੀਤਾ ਵਾ, ਇਹ ਤੁਹਾਨੂੰ ਅੱਗੇ ਅਸੀਂ ਦਿਖਾਵਾਂਗੇ ਵੀ ਇਹ ਪੇਂਟਿੰਗ ਜਿਹੜੀ ਕਿੱਦਾਂ ਤੁਹਾਨੂੰ ਲੱਗ ਰਹੀ ਆ। ਬਾਈ ਜੀ, ਆਹ ਜਿਹੜੀ ਫੋਟੋ ਅਸੀਂ ਤਿਆਰ ਕੀਤੀ ਆ, ਇਹ ਮਹਾਰਾਜਾ ਰਣਜੀਤ ਸਿੰਘ ਦੇ ਸੁਪੁੱਤਰ ਮਹਾਰਾਜਾ ਦਲੀਪ ਸਿੰਘ ਦੀ ਆ, ਜੋ ਇਹ ਗੇਟ ਦੇ ਨਾਲ ਢੁਕਦੀ ਸੀਗੀ, ਕਿਉਂਕਿ ਪੁਰਾਣਾ ਗੇਟ ਸੀ, ਪੁਰਾਣਾ ਵਿਰਸਾ ਦਿਖਾਉਣਾ ਬਹੁਤ ਜ਼ਰੂਰੀ ਸੀ, ਸਾਡਾ ਇਤਿਹਾਸ ਆ ਇਹ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ, ਉੱਪਰ ਵੀ ਕਾਫੀ ਅਸੀਂ ਜਿਹੜੀ ਉਹ ਡਿਜ਼ਾਈਨ ਜਿੰਨਾ ਆਪਦੇ ਕੋਲੋਂ ਵੀ ਕੁਛ ਕੀਤਾ ਵਾ, ਕੁਛ ਚਲੋ ਮਿਸਤਰੀਆਂ ਦਾ ਬਣਾਇਆ ਸੀ, ਕੁਛ ਅਸੀਂ ਆਪਣੇ ਕੋਲੋਂ ਡਿਜ਼ਾਈਨ ਕੀਤਾ। ਇਹ ਬਹੁਤ ਪੁਰਾਣਾ ਗੇਟ ਆ। ਤੁਹਾਨੂੰ ਦਿਖਾਉਂਦੇ ਅੱਗੇ ਅਸੀਂ ਫੋਟੋ ਬਣਾਈ ਆ ਸਾਹਿਬਜ਼ਾਦਾ ਅਜੀਤ ਸਿੰਘ ਦੀ, ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸੁਪੁੱਤਰ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੀ, ਕਿਉਂਕਿ ਜੋ ਸਾਡੇ ਲਈ ਇਹਨਾਂ ਨੇ ਕੁਰਬਾਨੀਆਂ ਕੀਤੀਆਂ ਵਾ, ਉਹ ਇਤਿਹਾਸ ਸਾਨੂੰ ਅਸੀਂ ਉਹ ਦੁਬਾਰਾ ਦਿਖਾਇਆ ਇਸ ਪੇਂਟਿੰਗ ਦੇ ਵਿੱਚ ਵੀ ਸਾਡੇ ਏਡੇ ਤਕੜੇ ਯੋਧੇ ਸੀਗੇ ਜਿਨ੍ਹਾਂ ਕਰਕੇ ਅੱਜ ਸਾਡੀ ਸਿੱਖੀ ਕਾਇਮ ਆ। ਹਾਂ ਬਾਈ ਜੀ, ਆਹ ਜਿਹੜਾ ਗੁਰਬਾਣੀ ਦਾ ਅਸੀਂ ਸ਼ਬਦ ਲਿਖਿਆ ਵਾ, ਗੁਰਬਾਣੀ ਦਾ ਸ਼ਬਦ ਲਿਖਿਆ, "ਦੇ ਕਵਾੜ ਅਨੇਕ ਪੜਦੇ ਮੈਂ ਪਰ ਦਾਰਾ ਸਿੰਘ ਫਾਕੇ, ਚਿੱਤਰਗੁਪਤ ਜਬ ਲੇਖਾ ਮਾਂਗੇ ਤਬ ਕੌਣ ਪੜਦਾ ਤੇਰਾ ਢਾਕੇ।" ਯਾਨੀ ਕਿ ਗੁਰਬਾਣੀ ਦਾ ਸ਼ਬਦ ਵੀ ਲਿਖਿਆ। ਬਾਈ ਜੀ ਉਹਨੇ ਦੱਸਿਆ ਸੀ ਕਿ ਇਹ ਪਹਿਲਾਂ ਵੀ ਲਿਖਿਆ ਹੋਇਆ ਸੀਗਾ ਤੇ ਗੁਰਬਾਣੀ ਦਾ ਸ਼ਬਦ ਵੀ ਅਸੀਂ ਦੁਬਾਰਾ ਫਿਰ ਉਹਨੂੰ ਉਠਾ ਕੇ ਦੁਬਾਰਾ ਨਵੇਂ ਸਿਰੋਂ ਲਿਖਿਆ। ਤੁਹਾਨੂੰ ਬਾਈ ਇਹ ਕਿੱਦਾਂ ਦੀ ਲੱਗੀ ਫੋਟੋ ਤੇ ਕਿੱਦਾਂ ਦਾ ਗੇਟ ਲੱਗਾ, ਇਹਦੇ ਬਾਰੇ ਬਾਈ ਸਾਨੂੰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।